ਦੋਸਤੋ, ਅਕਸਰ ਹੀ ਜਦੋਂ ਕਿਸੇ ਦਾ ਪਰਿਵਾਰ 18 ਜਾਂ 20 ਮੈਂਬਰਾਂ ਦਾ ਹੁੰਦਾ ਹੈ ਤਾਂ ਉਹਨਾਂ ਨੂੰ ਕਿਸੇ ਵਿਆਹ ਜਾਂ ਕਿਤੇ ਹੋਰ ਜਾਣ ਦੇ ਲਈ ਘੱਟੋ ਘੱਟ ਦੋ ਗੱਡੀਆਂ ਲੈ ਕੇ ਜਾਣੀਆਂ ਪੈਂਦੀਆਂ ਨੇ। ਪਰ ਹੁਣ ਇਸ 18 ਮੈਂਬਰਾਂ ਦੇ ਪਰਿਵਾਰ ਨੇ ਕਰ ਦਿੱਤਾ ਵੱਖਰਾ ਹੀ ਕਮਾਲ। ਦਰਅਸਲ ਇਹ 18 ਮੈਂਬਰਾਂ ਦਾ ਪਰਿਵਾਰ ਵਿਆਹ ਤੇ ਜਾ ਰਿਹਾ ਸੀ, ਪਰ ਕਮਾਲ ਦੀ ਗੱਲ ਤਾਂ ਇਹ ਹੈ ਕਿ ਇਹ 18 ਮੈਂਬਰ ਇੱਕੋ ਹੀ scorpio ਗੱਡੀ ਵਿੱਚ ਗਏ। ਸੋ ਜਦੋਂ ਪੈਲਸ ਵਿੱਚ ਜਾ ਕੇ ਰੁਕੀ scorpio ਗੱਡੀ ਤਾਂ ਨੌਜਵਾਨ ਨੇ ਮੌਕੇ ਤੇ ਬਣਾ ਲਈ ਵੀਡੀਓ।
एक, दो, तीन, चार, पाँच, छः, सात, आठ, नौ, 10। निकलो जी, चल, 10, 11, 12, 13, 14, 15, 16, 17, 18। चलो, 18 लोग है टोटल, 18 है गाड़ी में, देख लो भाई, 18 लोग निकले।
ਇਸ ਵੀਡੀਓ ਨੂੰ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।